ਜੋ ਬਦਲਾਅ ਦੀ ਗੱਲ ਆਈ ਸੀ, ਲੋਕ ਅੱਜ ਦੇਖ ਰਹੇ ਆ ਵੀ ਕੋਈ ਬਦਲਾਅ ਜਿਹੜਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮਿਲੇਗਾ ਜਾਂ ਉਸੇ ਤਰੀਕੇ ਜਿਹੜਾ ਕੰਮ ਚੱਲੇਗਾ। ਸੋ ਲੋਕਾਂ ਦੇ ਮਨ ਦੇ ਵਿੱਚ ਵੱਡਾ ਸਵਾਲ ਹੈ। ਅੱਜ ਚਾਹੇ ਆਪਾਂ ਪ੍ਰਸ਼ਾਸਨ ਨੂੰ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ ਤਾਂ ਉਹ ਜ਼ੀਰੋ ਹੈ। ਜੇ ਆਪਾਂ ਮਾਈਨਿੰਗ ਦੀ ਗੱਲ ਕਰ ਲਈਏ, ਅੱਜ ਮਾਈਨਿੰਗ ਦਾ ਮੁੱਦਾ ਖਾਸ ਤੌਰ ਤੇ ਸਾਡੇ ਇਲਾਕੇ ਦੇ ਵਿੱਚ ਕਿਸ ਤਰੀਕੇ ਮਾਈਨਿੰਗ ਹੋ ਰਹੀ ਹੈ, ਉਹ ਮੇਰੇ ਤੋਂ ਜ਼ਿਆਦਾ ਤੁਸੀਂ ਬਿਹਤਰ ਜਾਣਦੇ ਹੋ। ਜੇ ਆਪਾਂ ਗੱਲ ਕਰਪਸ਼ਨ ਦੀ ਕਰ ਲਈਏ, ਕਹਿੰਦੇ ਕਰਪਸ਼ਨ ਖਤਮ ਕਰ ਦਿੱਤੀ ਹੈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਰਪਸ਼ਨ ਖਤਮ ਨਹੀਂ ਹੋਈ, ਕਰਪਸ਼ਨ ਕਰਨ ਦਾ ਤਰੀਕਾ ਥੋੜ੍ਹਾ ਜਿਹਾ ਬਦਲਿਆ। ਸੋ ਮੈਂ ਸਮਝਦਾ ਕਿ ਪੰਜਾਬ ਠੱਗਿਆ ਗਿਆ, ਕੇਵਲ ਔਰ ਕੇਵਲ ਪੰਜਾਬ ਦੇ ਲੋਕਾਂ ਨੂੰ ਨਮੋਸ਼ੀ ਹਾਸਲ ਹੋਈ ਹੈ।
ਬੀਤੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਸਾਹਿਬਜ਼ਾਦਿਆਂ ਦੀ ਜਿਹੜੀ ਯਾਦ ਦੇ ਵਿੱਚ ਜਿਹੜਾ ਇਹ ਇੱਕ ਬਿਗਲ ਜਿਹੜਾ ਵਜਾਇਆ ਜਾਊਗਾ, ਜਿਹੜਾ ਮਾਤਮ ਬਿਗਲ ਹੈਗਾ। ਲੱਗਦਾ ਨਹੀਂ ਵੀ ਮੁੜ ਕੇ ਜਿਹੜਾ ਉਹਨਾਂ ਨੇ ਫੈਸਲਾ ਵਾਪਸ ਲੈ ਲਿਆ ਜਦੋਂ ਸੰਗਤਾਂ ਦਾ ਰੋਹ ਦੇਖਿਆ, ਵੀ ਅਜਿਹੇ ਫੈਸਲੇ ਲੈਣ ਤੋਂ ਪਹਿਲਾਂ ਸੋਚਣਾ ਚਾਹੀਦਾ?
ਮੈਂ ਸਮਝਦਾ ਕਿ ਜਿਸ ਤਰੀਕੇ ਦੀ ਕੁਰਬਾਨੀ ਦਸਵੇਂ ਪਾਤਸ਼ਾਹ ਦੇ ਪੂਰੇ ਪਰਿਵਾਰ ਨੇ ਦਿੱਤੀ ਹੈ, ਇਸ ਦੇਸ਼ ਨੂੰ ਕਦੇ ਸਦੀਆਂ ਤੱਕ ਵੀ ਇਹ ਕੁਰਬਾਨੀ ਨਹੀਂ ਭੁੱਲਣੀ ਚਾਹੀਦੀ। ਉਹਨਾਂ ਨੇ ਕਿਸ ਤਰੀਕੇ ਆਪਣੇ ਛੋਟੀ ਉਮਰ ਦੇ ਜਿਹੜੇ ਲਾਡਲੇ ਸਾਹਿਬਜ਼ਾਦੇ ਸੀ, ਅੱਜ ਦੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਕਿਤੇ ਕੰਡਾ ਵੀ ਚੁੱਭ ਜਾਵੇ ਤਾਂ ਅਸੀਂ ਰੋ ਰੋ ਕੇ ਬੁਰਾ ਹਾਲ ਕਰ ਦਿੰਦੇ ਹਾਂ। ਕਿੱਦਾਂ ਦੀਆਂ ਸ਼ਹਾਦਤਾਂ, ਕਈ ਵਾਰ ਲੂੰ ਕੰਡੇ ਜਿਹੜੇ ਖੜੇ ਹੋ ਜਾਂਦੇ ਆ ਵੀ ਯਾਰ ਕਿਸ ਤਰ੍ਹਾਂ ਦਾ ਜਿਗਰਾ ਹੋਊਗਾ ਦਸਵੇਂ ਪਾਤਸ਼ਾਹ ਦਾ। ਇਹ ਕਾਨੂੰਨ ਤਾਂ ਹੈਗਾ ਕਿ ਕਿਤੇ ਨਾ ਕਿਤੇ ਜਿਹੜੇ ਸਾਡੇ ਲੋਕਲ ਸਿੰਘ ਸਭਾਵਾਂ ਜਾਂ ਮੰਦਰ ਵੀ ਹੈਗੇ ਆ, ਉਹ ਤੋਂ 100 ਗਜ ਦੀ ਦੂਰੀ ਤੱਕ ਕੋਈ ਮਾਸ ਦੀ ਜਾਂ ਉਹਦੀ ਦੁਕਾਨ ਨਾ ਹੋਵੇ, ਸ਼ਰਾਬ ਦਾ ਠੇਕਾ ਨਾ ਹੋਵੇ, ਪਰ 100 ਗਜ ਕੀ ਮਾਇਨਾ ਰੱਖਦਾ? ਮੈਂ ਸਮਝਦਾ ਕਿ ਇਹਦੀ ਇੱਕ ਵੱਡੀ ਹੱਦਬੰਦੀ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਸਾਡੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਕਾਰਜਕਾਰੀ ਪ੍ਰਧਾਨ ਕੁਲਵੰਤ ਸਿੰਘ ਜੀ ਬਾਠ ਹਾਜ਼ਰ ਨੇ। ਗੱਲਬਾਤ ਕਰਾਂਗੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਖਾਸ ਕਰਕੇ ਕਿਉਂਕਿ ਪੰਜਾਬ ਦੇ ਹਾਲਾਤ ਅੱਜ ਜੋ ਬਣੇ ਹੋਏ ਨੇ ਉਹ ਸਾਰਿਆਂ ਦੇ ਸਾਹਮਣੇ ਹੈ। ਤੇ ਬਾਠ ਸਾਹਿਬ, ਕੀ ਲੱਗਦਾ ਜੋ ਪੰਜਾਬ ਦੇ ਹਾਲਾਤ ਅੱਜ ਬਣੇ ਹੋਏ ਨੇ, ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕੀਤੇ ਸੀ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦਿੱਤੀ ਜਾਵੇਗੀ, ਔਰ ਪੰਜਾਬ ਦੇ ਵਿੱਚ ਅਮਨ ਕਾਨੂੰਨ ਨਾਮ ਦੀ ਜਿਹੜੀ ਚੀਜ਼ ਹੈ ਕਿਸ ਤਰ੍ਹਾਂ ਲੱਗ ਰਹੀ ਹੈ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਜਿਹੜਾ ਸਵਾਲ ਹੈ ਉਹ ਅੱਜ ਪੰਜਾਬ ਦਾ ਹਰ ਨਾਗਰਿਕ ਜਿਹੜਾ ਉਹ ਇਹੀ ਸਵਾਲ ਪੁੱਛਦਾ ਹੈ ਕਿ ਬੜੀਆਂ ਆਸਾਂ ਦੇ ਨਾਲ ਜਿਹੜਾ ਲੋਕਾਂ ਨੇ ਬਦਲਾਅ ਦੀ ਸਰਕਾਰ ਨੂੰ ਚੁਣਿਆ ਸੀ, ਲੇਕਿਨ ਬਦਲਾਅ ਜਿਹੜਾ ਉਹ ਬਜਾਏ ਕੋਈ ਬਿਹਤਰ ਪੰਜਾਬ ਨੂੰ ਕੋਈ ਦਿਸ਼ਾ ਦਿੰਦਾ ਜਾਂ ਕੋਈ ਬਿਹਤਰ ਵਿਕਲਪ ਦਿੰਦਾ, ਉਹਦੀ ਬਜਾਏ ਜਿਹਨੂੰ ਇੱਕ ਹਿੰਦੀ ਦੀ ਕਹਾਵਤ ਹੈ ਕਿ ਢਾਕ ਕੇ ਤੀਨ ਪਾਤ, ਗੱਲ ਉੱਥੋਂ ਦੀ ਉੱਥੇ ਹੀ ਖੜੀ ਹੈ। ਅੱਜ ਚਾਹੇ ਆਪਾਂ ਪ੍ਰਸ਼ਾਸਨ ਨੂੰ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ ਤਾਂ ਉਹ ਜ਼ੀਰੋ ਹੈ। ਜੇ ਆਪਾਂ ਮਾਈਨਿੰਗ ਦੀ ਗੱਲ ਕਰ ਲਈਏ, ਅੱਜ ਮਾਈਨਿੰਗ ਦਾ ਮੁੱਦਾ ਖਾਸ ਤੌਰ ਤੇ ਸਾਡੇ ਇਲਾਕੇ ਦੇ ਵਿੱਚ ਕਿਸ ਤਰੀਕੇ ਮਾਈਨਿੰਗ ਹੋ ਰਹੀ ਹੈ, ਉਹ ਮੇਰੇ ਤੋਂ ਜ਼ਿਆਦਾ ਤੁਸੀਂ ਬਿਹਤਰ ਜਾਣਦੇ ਹੋ। ਜੇ ਆਪਾਂ ਗੱਲ ਕਰਪਸ਼ਨ ਦੀ ਕਰ ਲਈਏ, ਕਹਿੰਦੇ ਕਰਪਸ਼ਨ ਖਤਮ ਕਰ ਦਿੱਤੀ ਹੈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਰਪਸ਼ਨ ਖਤਮ ਨਹੀਂ ਹੋਈ, ਕਰਪਸ਼ਨ ਕਰਨ ਦਾ ਤਰੀਕਾ ਥੋੜ੍ਹਾ ਜਿਹਾ ਬਦਲਿਆ। ਸੋ ਮੈਂ ਸਮਝਦਾ ਕਿ ਪੰਜਾਬ ਠੱਗਿਆ ਗਿਆ, ਕੇਵਲ ਔਰ ਕੇਵਲ ਪੰਜਾਬ ਦੇ ਲੋਕਾਂ ਨੂੰ ਨਮੋਸ਼ੀ ਹਾਸਲ ਹੋਈ ਹੈ 2 ਸਾਲ ਤੋਂ ਬਾਅਦ, ਔਰ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹੈ। ਔਰ ਕੋਈ ਨਾ ਕੋਈ ਲੋਕਾਂ ਦੇ ਮਨ ਦੇ ਵਿੱਚ ਜੋ ਬਦਲਾਅ ਦੀ ਗੱਲ ਆਈ ਸੀ, ਲੋਕ ਅੱਜ ਦੇਖ ਰਹੇ ਹੈ ਵੀ ਕੋਈ ਬਦਲਾਅ ਜਿਹੜਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮਿਲੇਗਾ ਜਾਂ ਉਸੇ ਤਰੀਕੇ ਜਿਹੜਾ ਕੰਮ ਚੱਲੇਗਾ। ਸੋ ਲੋਕਾਂ ਦੇ ਮਨ ਦੇ ਵਿੱਚ ਵੱਡਾ ਸਵਾਲ ਹੈ।
ਬਾਠ ਸਾਹਿਬ, ਲੱਗਦਾ ਨਹੀਂ ਬੀਤੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਸਾਹਿਬਜ਼ਾਦਿਆਂ ਦੀ ਜਿਹੜੀ ਯਾਦ ਦੇ ਵਿੱਚ ਜਿਹੜਾ ਇਹ ਇੱਕ ਬਿਗਲ ਜਿਹੜਾ ਵਜਾਇਆ ਜਾਊਗਾ, ਜਿਹੜਾ ਮਾਤਮ ਬਿਗਲ ਹੈਗਾ, ਲੱਗਦਾ ਨਹੀਂ ਵੀ ਮੁੜ ਕੇ ਜਿਹੜਾ ਉਹਨਾਂ ਨੇ ਫੈਸਲਾ ਵਾਪਸ ਲੈ ਲਿਆ ਜਦੋਂ ਸੰਗਤਾਂ ਦਾ ਰੋਹ ਦੇਖਿਆ, ਵੀ ਅਜਿਹੇ ਫੈਸਲੇ ਲੈਣ ਤੋਂ ਪਹਿਲਾਂ ਸੋਚਣਾ ਚਾਹੀਦਾ?
ਦੇਖੋ, ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਅਗਿਆਨਤਾ ਜਿਹੜੀ ਹੈ ਇਸ ਗੱਲ ਤੋਂ ਝਲਕਦੀ ਹੈ ਕਿ ਮੁੱਖ ਮੰਤਰੀ ਦੀ ਭਾਵਨਾ ਬੇਸ਼ੱਕ ਜੋ ਮਰਜ਼ੀ ਹੋਵੇ, ਕਿ ਹੋ ਸਕਦਾ ਉਹ ਆਪਣੀ ਭਾਵਨਾ 'ਚ ਕੋਈ ਐਸਾ ਕੰਮ ਕਰਨਾ ਚਾਹੁੰਦੇ ਹੋਣ, ਲੇਕਿਨ ਅਗਿਆਨਤਾ ਕਹਾਂਗਾ ਕਿ ਜੇ ਫੈਸਲਾ ਲੈਣਾ ਸੀ ਉਸ ਤੋਂ ਪਹਿਲਾਂ ਕੋਈ ਸਿੱਖ ਬੁੱਧੀਜੀਵੀਆਂ ਦੇ ਨਾਲ ਅਗਰ ਉਹ ਵਿਚਾਰ ਕਰਦੇ ਔਰ ਇਸ ਗੱਲ ਦੀ ਜਾਣਕਾਰੀ ਲੈਂਦੇ ਤਾਂ ਜ਼ਿਆਦਾ ਵਧੀਆ ਸੀ। ਸਰਕਾਰ, ਮੁੱਖ ਮੰਤਰੀ ਖਾਸ ਤੌਰ 'ਤੇ ਇਸ ਤਰੀਕੇ ਦਾ ਫੈਸਲਾ ਲੈ ਕੇ ਔਰ ਪਿੱਛੇ ਹਟੇ ਤੇ ਇੱਥੋਂ ਉਹਦੀ ਅਗਿਆਨਤਾ ਹੀ ਪ੍ਰਗਟ ਹੁੰਦੀ ਹੈ। ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਕਿਉਂਕਿ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ ਇਹ ਇੱਕ ਅਨੂਠੀ ਕਿਸਮ ਦੀ ਸ਼ਹਾਦਤ ਹੈ। ਮਤਲਬ ਸਰਬੰਸ ਵਾਰ ਦਿੱਤਾ ਦਸਵੇਂ ਪਾਤਸ਼ਾਹ ਨੇ, ਔਰ ਸਰਬੰਸ ਵਾਰਨ ਤੋਂ ਬਾਅਦ ਮਤਲਬ ਉਹਨਾਂ ਦੇ ਅੱਖ ਚੋਂ ਇੱਕ ਹੰਝੂ ਨਹੀਂ ਗਿਰਿਆ। ਔਰ ਬਲਕਿ ਜੇ ਮੈਂ ਇਹ ਕਹਾਂ ਕਿ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਉਹਨਾਂ ਨੂੰ ਸਿੰਘਾਂ ਨੇ ਦੱਸਿਆ ਕਿ ਜਦੋਂ ਉਹ ਲੰਘ ਰਹੇ ਸੀਗੇ ਕਿ ਵੱਡੇ ਸਾਹਿਬਜ਼ਾਦੇ ਦੀ ਡੈੱਡ ਬੋਡੀ ਲਾਸ਼ ਪਈ ਹੈ ਔਰ ਛੋਟੇ ਸਾਹਿਬਜ਼ਾਦੇ ਦੀ ਲਾਸ਼ ਪਈ ਹੈ, ਤੇ ਉਹਨਾਂ ਨੇ ਮਤਲਬ ਕੁਛ ਸਿੰਘਾਂ ਦਾ ਮਨ ਸੀ ਵੀ ਆਪਾਂ ਇਹਨਾਂ 'ਤੇ ਕੋਈ ਕੱਪੜਾ ਪਾਈਏ, ਲੇਕਿਨ ਗੁਰੂ ਸਾਹਿਬ ਨੇ ਇੱਕੋ ਗੱਲ ਕਹੀ ਕਿ ਇਹ ਮੇਰੇ ਇਕੱਲੇ ਪੁੱਤ ਨਹੀਂ, ਜਿੰਨੇ ਵੀ ਸਿੰਘ ਸ਼ਹੀਦ ਹੋਏ ਆ ਮੇਰੇ ਸਾਰੇ ਪੁੱਤ ਹੈ। ਜੇ ਤਾਂ ਤੁਹਾਡੇ ਕੋਲ ਸਾਰਿਆਂ ਦੇ ਉੱਤੇ ਕੱਪੜਾ ਪਾਉਣ ਨੂੰ ਸਮਰੱਥਾ ਹੈਗੀ ਆ ਤਾਂ ਸਾਰਿਆਂ 'ਤੇ ਪਾਇਆ ਜਾਵੇ, ਨਹੀਂ ਮੈਨੂੰ ਕੋਈ ਅਫਸੋਸ ਨਹੀਂ ਹੈ। ਸੋ ਮੈਂ ਸਮਝਦਾ ਕਿ ਜਿਸ ਤਰੀਕੇ ਦੀ ਕੁਰਬਾਨੀ ਦਸਵੇਂ ਪਾਤਸ਼ਾਹ ਦੇ ਪੂਰੇ ਪਰਿਵਾਰ ਨੇ ਦਿੱਤੀ ਹੈ, ਇਸ ਦੇਸ਼ ਨੂੰ ਕਦੇ ਸਦੀਆਂ ਤੱਕ ਵੀ ਇਹ ਕੁਰਬਾਨੀ ਨਹੀਂ ਭੁੱਲਣੀ ਚਾਹੀਦੀ। ਔਰ ਦਸਵੇਂ ਪਾਤਸ਼ਾਹ ਨੇ ਜਾਂ ਸਾਡੇ ਸਾਰੇ ਗੁਰੂ ਸਾਹਿਬਾਨ ਨੇ ਜਿਹੜੀ ਪ੍ਰਿਤ ਪਾਈ ਸੀਗੀ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿਰਤ ਕਰੋ ਤੇ ਵੰਡ ਕੇ ਛਕੋ ਤੇ ਨਾਮ ਜਪੋ। ਇਹ ਸਾਰੀਆਂ ਗੱਲਾਂ ਤੇ ਅੱਜ ਸਿੱਖਾਂ ਨੂੰ ਪਹਿਰਾ ਦੇਣ ਦੀ ਲੋੜ ਤਾਂ ਹੈਗੀ ਹੈ, ਲੇਕਿਨ ਕਿਸ ਤਰੀਕੇ ਉਦੋਂ ਦੇ ਜਿਹੜੇ ਮੁਗਲ ਸ਼ਾਸਕ ਸੀਗੇ ਉਹਨਾਂ ਦੇ ਨਾਲ ਸਾਡੇ ਗੁਰੂਆਂ ਨੇ ਲੋਹਾ ਲਿਆ। ਮੈਂ ਮਤਲਬ ਸਾਰੇ ਗੁਰੂ ਸਾਹਿਬਾਨ ਦੀ ਅਗਰ ਗੱਲ ਕਰਾਂ, ਕਿਸ ਤਰੀਕੇ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਔਰ ਦਸਵੇਂ ਪਾਤਸ਼ਾਹ ਦੀ ਤਾਂ ਕੋਈ ਮਿਸਾਲ ਹੀ ਨਹੀਂ ਹੋ ਸਕਦੀ ਕਿ ਉਹਨਾਂ ਨੇ ਕਿਸ ਤਰੀਕੇ ਆਪਣੇ ਛੋਟੀ ਉਮਰ ਦੇ ਜਿਹੜੇ ਲਾਡਲੇ ਸਾਹਿਬਜ਼ਾਦੇ ਸੀ। ਅੱਜ ਦੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਕਿਤੇ ਕੰਡਾ ਵੀ ਚੁੱਭ ਜਾਵੇ ਤਾਂ ਅਸੀਂ ਰੋ ਰੋ ਕੇ ਬੁਰਾ ਹਾਲ ਕਰ ਦਿੰਦੇ ਹਾਂ।
ਕਿੱਦਾਂ ਦੀਆਂ ਸ਼ਹਾਦਤਾਂ, ਕਈ ਵਾਰ ਲੂੰ ਕੰਡੇ ਜਿਹੜੇ ਖੜ੍ਹੇ ਹੋ ਜਾਂਦੇ ਆ ਵੀ ਯਾਰ ਕਿਸ ਤਰ੍ਹਾਂ ਦਾ ਜਿਗਰਾ ਹੋਊਗਾ ਦਸਵੇਂ ਪਾਤਸ਼ਾਹ ਦਾ, ਕਿਸ ਤਰੀਕੇ ਦੀ ਸੋਚ ਹੋਊਗੀ। ਔਰ ਦਸਵੇਂ ਪਾਤਸ਼ਾਹ ਤੋਂ ਬਾਅਦ ਉਹ ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਮਾਤਰ ਉਮਰ 7 ਸਾਲ ਦੀ ਹੋਵੇ, 5 ਸਾਲ ਦੀ ਹੋਵੇ, 14 ਸਾਲ ਦੀ ਉਮਰ ਹੋਵੇ, ਉਸ ਉਮਰ ਦੇ ਵਿੱਚ ਕਿਸ ਤਰੀਕੇ, ਕਿਸ ਜਜ਼ਬੇ ਦੇ ਨਾਲ ਉਹਨਾਂ ਨੇ ਹਕੂਮਤਾਂ ਦੇ ਨਾਲ ਲੜਾਈ ਲੜੀ ਔਰ ਆਪਾ ਜਿਹੜਾ ਕੁਰਬਾਨ ਕਰ ਦਿੱਤਾ। ਇਹ ਮਤਲਬ ਜਿਹੜੀ ਮਿਸਾਲ ਹੈ, ਸ਼ਾਇਦ ਇਹ ਮੈਂ ਸਮਝਦਾ ਕਿ ਹਿੰਦੁਸਤਾਨ ਹੀ ਨਹੀਂ, ਸਮੁੱਚੇ ਸੰਸਾਰ 'ਚ ਕਿਤੇ ਦੇਖਣ ਨੂੰ ਨਹੀਂ ਮਿਲਦੀ।
ਲੱਗਦਾ ਨਹੀਂ ਕਿ ਸ਼ਹੀਦੀ ਪੰਦਰਵਾੜਾ ਜਿਸ ਤਰੀਕੇ ਨਾਲ ਚੱਲ ਰਿਹਾ ਕਿ ਸਰਕਾਰਾਂ ਨੂੰ ਚਾਹੀਦਾ ਏ, ਕਿਉਂਕਿ ਤੁਸੀਂ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਰਹੇ ਆ, ਕਿ ਜਿਹੜੀ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਹੈ ਜਾਂ ਖਾਸ ਕਰਕੇ ਗੁਰੂ ਗੋਬਿੰਦ ਸਿੰਘ ਮਾਰਗ ਹੈ ਜਾਂ ਰੋਪੜ ਦਾ ਏਰੀਆ ਹੈ, ਚਮਕੌਰ ਸਾਹਿਬ ਦਾ ਏਰੀਆ ਹੈ, ਇਹਨਾਂ ਏਰੀਆ ਦੇ ਵਿੱਚ ਜਿਹੜੇ ਸ਼ਰਾਬ ਦੀਆਂ, ਮੀਟ ਦੀਆਂ ਦੁਕਾਨਾਂ ਨੂੰ ਬੰਦ ਕਰਾਉਣਾ ਚਾਹੀਦਾ। ਸ਼ਰੇਆਮ ਸ਼ਰਾਬ ਦੀਆਂ ਰੇਹੜੀਆਂ, ਜੇ ਆਪਾਂ ਠੇਕੇ ਖੁੱਲ੍ਹੇ ਪਏ ਆ, ਸ਼ਰਾਬ ਜਿਹੜੇ ਮੀਟ ਦੀਆਂ ਰੇਹੜੀਆਂ ਏ, ਆਪਾਂ ਕੀਰਤਪੁਰ ਸਾਹਿਬ ਦੇ ਨਜ਼ਦੀਕ ਦੀ ਗੱਲ ਕਰੀਏ, ਉਹ ਭਾਵੇਂ ਸਿੰਘ ਸਾਹਿਬਾਨ ਹੋਣੀ ਬਾਰ-ਬਾਰ ਬਿਆਨ ਦਿੰਦੇ ਰਹਿਣ ਕਿ ਬੰਦ ਕਰਵਾਈਆਂ ਜਾਣ, ਪਰ ਉਹ ਹੁਣ ਵੀ ਜਿਹੜੀਆਂ ਜੇ ਆਪਾਂ ਅੱਜ ਵੀ ਜਾ ਕੇ ਦੇਖੀਏ ਸ਼ਰੇਆਮ ਚੱਲ ਰਹੀਆਂ, ਖੁੱਲ੍ਹੀਆਂ ਪਈਆਂ।
ਦੇਖੋ, ਮੰਨ ਲਿਆ ਕਿ ਸਰਕਾਰ ਜਿਹੜੀ ਹੈ ਉਹ ਕਿਤੇ ਨਾ ਕਿਤੋਂ ਰੈਵਨਿਊ ਜਨਰੇਟ ਕਰਦੀ ਹੈ। ਜਿੱਥੋਂ ਤੱਕ ਤੁਸੀਂ ਠੇਕਿਆਂ ਦੀ ਜਾਂ ਮਾਸ ਦੀ ਤੁਸੀਂ ਗੱਲ ਕੀਤੀ ਹੈ, ਨਿਸ਼ਚਿਤ ਤੌਰ 'ਤੇ ਸੁਨਿਸ਼ਚਿਤ ਬਣਾਉਣਾ ਚਾਹੀਦਾ ਇਸ ਗੱਲ ਨੂੰ ਕਿ ਜਿਹੜੇ ਸਾਡੇ ਤਖਤ ਸਾਹਿਬਾਨ ਹੈ, ਸਾਡੇ 5 ਤਖਤ ਹੈ, ਜਿਨ੍ਹਾਂ ਚੋਂ 3 ਤਖਤ ਪੰਜਾਬ ਦੇ ਵਿੱਚ ਹੈ, 2 ਤਖਤ ਪੰਜਾਬ ਤੋਂ ਬਾਹਰ ਹੈ। ਔਰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਰਕਾਰ ਨੂੰ ਵਰਜਣਾ ਚਾਹੀਦਾ ਕਿ ਜਿਹੜਾ ਇੱਕ ਹੱਦਬੰਦੀ ਹੈ ਉਸ ਸ਼ਹਿਰ ਦੀ, ਉਸ ਹੱਦਬੰਦੀ ਦੇ ਵਿੱਚ ਘੱਟੋ ਘੱਟ ਜਿਹੜਾ ਤਮਾਕੂ ਹੈ ਜਾਂ ਮਾਸ ਦੀਆਂ ਦੁਕਾਨਾਂ ਹੈਗੀਆਂ ਜਾਂ ਸ਼ਰਾਬ ਦੀਆਂ ਦੁਕਾਨਾਂ ਹੈਗੀਆਂ, ਘੱਟੋ ਘੱਟ ਉਸ ਏਰੀਏ ਦੇ ਵਿੱਚ ਉਹ ਵਰਜਿਤ ਹੋਣੀਆਂ ਚਾਹੀਦੀਆਂ। ਸੋ ਇਸ ਪਾਸੇ ਬਹੁਤ ਧਿਆਨ ਦੇਣ ਦੀ ਲੋੜ ਹੈ। ਔਰ ਅੱਜ ਸਿੱਖੀ ਦਾ ਜੇ ਪ੍ਰਚਾਰ ਪ੍ਰਸਾਰ ਦੀ ਗੱਲ ਕਰੀਏ, ਪ੍ਰਚਾਰ ਪ੍ਰਸਾਰ ਜਿਹੜਾ ਸਿੱਖੀ ਦਾ ਜਿਸ ਢੰਗ ਦੇ ਨਾਲ ਹੋ ਰਿਹਾ, ਉਹਦੇ 'ਚ ਹੋਰ ਤੇਜ਼ੀ ਲਿਆਉਣੀ ਚਾਹੀਦੀ ਹੈ, ਕਿਉਂਕਿ ਅੱਜ ਦਸਤਾਰ ਲੋਕਾਂ ਦੇ ਵਿੱਚ ਜਾਗਰਤੀ ਆਈ ਹੈ। ਅੱਜ ਨੌਜਵਾਨ ਜਿਹੜਾ ਉਹ ਦਸਤਾਰ ਜਿਹੜੀ ਬੰਨ੍ਹਣੀ ਸ਼ੁਰੂ ਕਰ ਰਿਹਾ, ਬੜੇ ਦਸਤਾਰਾਂ ਦੇ ਮੁਕਾਬਲੇ ਵੀ ਹੋ ਰਹੇ ਆ। ਸੋ ਇਸ ਪਾਸੇ ਜੋ ਤੁਸੀਂ ਕਿਹਾ, ਮੈਂ ਬਿਲਕੁਲ ਤੁਹਾਡੇ ਨਾਲ ਆਪਣੀ ਰਾਏ ਰੱਖਦਾ ਕਿ ਜਿਹੜੇ ਵੀ ਧਾਰਮਿਕ ਖੇਤਰ ਜਿੱਥੇ ਸਾਡੇ ਤਖਤ ਸਾਹਿਬਾਨ ਹੈ, ਖਾਸ ਕਰਕੇ ਇਹ ਕਾਨੂੰਨ ਤਾਂ ਹੈਗਾ ਕਿ ਕਿਤੇ ਨਾ ਕਿਤੇ ਜਿਹੜੇ ਸਾਡੇ ਲੋਕਲ ਸਿੰਘ ਸਭਾਵਾਂ ਜਾਂ ਮੰਦਰ ਵੀ ਹੈਗੇ ਆ, ਉਹ ਤੋਂ 100 ਗਜ ਦੀ ਦੂਰੀ ਤੱਕ ਕੋਈ ਮਾਸ ਦੀ ਜਾਂ ਉਹਦੀ ਦੁਕਾਨ ਨਾ ਹੋਵੇ, ਸ਼ਰਾਬ ਦਾ ਠੇਕਾ ਨਾ ਹੋਵੇ, ਪਰ 100 ਗਜ ਕੀ ਮਾਇਨਾ ਰੱਖਦਾ? ਮੈਂ ਸਮਝਦਾ ਕਿ ਇਹਦੀ ਇੱਕ ਵੱਡੀ ਹੱਦਬੰਦੀ ਹੋਣੀ ਚਾਹੀਦੀ ਹੈ ਤਾਂ ਕਿ ਉਸ ਏਰੀਏ ਦੀ ਮਰਿਆਦਾ ਨੂੰ ਕਾਇਮ ਕੀਤਾ ਜਾ ਸਕੇ। ਉਸ ਏਰੀਏ ਦੇ ਵਿੱਚ ਲੋਕਾਂ ਨੂੰ ਆ ਕੇ ਲੱਗੇ ਕਿ ਅਸੀਂ ਜਿਸ ਸਥਾਨ 'ਤੇ ਆਏ ਹਾਂ, ਇਸ ਸਥਾਨ ਦਾ ਮਹੱਤਵ ਕੀ ਹੈ, ਇਸ ਸਥਾਨ ਦੇ ਪ੍ਰਤੀ ਸਾਡੀ ਕੀ ਸ਼ਰਧਾ ਹੋਣੀ ਚਾਹੀਦੀ ਹੈ।
ਬਾਠ ਸਾਹਿਬ, ਇਸ ਤੋਂ ਇਲਾਵਾ ਜੇ ਆਪਾਂ ਹੁਣ ਸਿਆਸੀ ਤੌਰ 'ਤੇ ਗੱਲ ਕਰੀਏ, ਬੀਤੇ ਦਿਨੀ ਤੁਹਾਨੂੰ ਜਿਹੜਾ ਇਹ ਜਲੰਧਰ ਵਿਖੇ ਜਿਹੜਾ ਪ੍ਰਭਾਰੀ ਲਾਇਆ ਗਿਆ ਉੱਥੇ ਹਲਕੇ ਦਾ ਖਾਸ ਕਰਕੇ, ਔਰ ਜਿਹੜਾ ਤੁਹਾਡਾ ਬੇਸ਼ੱਕ ਦੀ ਦਿੱਲੀ ਦੇ ਵਿੱਚ ਕੰਮ ਕਰਦੇ ਰਹੇ ਹੈ, ਇਹ ਤੋਂ ਬਾਅਦ ਜਿਹੜਾ ਤੁਹਾਡਾ ਜਿਹੜਾ ਆਪਣਾ ਪੇਂਡੂ ਜੇ ਆਪਾਂ ਕਹਿ ਲਈਏ ਜਨਮ ਭੂਮੀ ਆ, ਉਹ ਅਨੰਦਪੁਰ ਸਾਹਿਬ ਦੇ ਨਾਲ ਲੱਗਦੀ ਹੈ, ਉੱਧਰ ਜਲੰਧਰ ਦੇ ਵਿੱਚ ਸੇਵਾ ਦਿੱਤੀ ਗਈ ਹੈ। ਕਿਸ ਤਰ੍ਹਾਂ ਦੇਖਦੇ ਹੋ, ਭਾਰਤੀ ਜਨਤਾ ਪਾਰਟੀ ਵੱਲੋਂ ਸੇਵਾ ਦਿੱਤੀ ਗਈ ਹੈ, ਲੋਕ ਸਭਾ ਚੋਣਾਂ ਵੀ ਜਿਹੜੀਆਂ 2024 ਦੇ ਵਿੱਚ ਆਉਣ ਵਾਲੀਆਂ, ਕੀ ਲੱਗਦਾ ਕਿਸ ਤਰ੍ਹਾਂ ਦਾ ਕੰਮ ਰਹੂਗਾ ਫਿਰ?
ਦੇਖੋ, ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਦਾ ਜਿੱਥੋਂ ਤੱਕ ਸਵਾਲ ਹੈ, ਮੈਂ ਲੰਬੇ ਸਮੇਂ ਤੋਂ ਦਿੱਲੀ ਦੇ ਵਿੱਚ ਪਾਰਟੀ ਦੇ ਨਾਲ ਜੁੜਿਆ ਰਿਹਾ ਔਰ ਪਾਰਟੀ ਦਾ ਦਿੱਲੀ ਦਾ ਮੀਤ ਪ੍ਰਧਾਨ ਵੀ ਰਿਹਾ। ਪਾਰਟੀ ਨੇ ਵੱਡਾ ਮਾਣ ਬਖਸ਼ਿਆ। ਦਿੱਲੀ ਤੋਂ ਮੇਰੀ ਵਾਈਫ ਕੌਂਸਲਰ ਦੀ ਚੋਣ ਵੀ ਦੋ ਵਾਰ ਲੜੀ ਹੈ, ਸਟੈਂਡਿੰਗ ਕਮੇਟੀ ਦੀ ਡਿਪਟੀ ਚੇਅਰਪਰਸਨ ਵੀ ਰਹੀ ਹੈ। ਸੋ ਪੰਜਾਬ ਮੈਂ ਪਰਿਵਾਰਕ ਕਾਰਨਾਂ ਦੇ ਕਾਰਨ ਸ਼ਿਫਟ ਹੋਇਆ, ਲਗਭਗ 1 ਸਾਲ ਹੋ ਗਿਆ ਔਰ ਪਾਰਟੀ ਨੇ ਮੈਨੂੰ ਜਲੰਧਰ ਦਿਹਾਤੀ ਜ਼ਿਲ੍ਹੇ ਦੇ ਸਹਿ ਪ੍ਰਭਾਰੀ ਦੇ ਤੌਰ 'ਤੇ ਮੇਰੀ ਨਿਯੁਕਤੀ ਕੀਤੀ ਹੈ। ਸੋ ਪਾਰਟੀ ਦਾ ਜੋ ਕੰਮ ਹੈ ਉਹ ਮੈਂ ਪਹਿਲਾਂ ਵੀ ਕਰਦਾ ਰਿਹਾ, ਇੱਥੇ ਵੀ ਕੰਮ ਕਰਾਂਗੇ। ਪਾਰਟੀ ਦੀ ਜਿੱਥੋਂ ਤੱਕ ਗੱਲ ਹੈ, ਪਾਰਟੀ ਜਿੱਥੇ ਕੋਈ ਸੇਵਾ ਦਊਗੀ ਮੈਂ ਉਹ ਸੇਵਾ ਕਰਨ ਨੂੰ ਤਿਆਰ ਹਾਂ।
ਬਾਠ ਸਾਹਿਬ, ਜੇ ਗੱਲ ਕਰੀਏ ਤਾਂ ਬੜੀਆਂ ਚਰਚਾਵਾਂ ਚੱਲ ਰਹੀਆਂ ਕਿ ਮੁੜ ਤੋਂ ਅਕਾਲੀ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ। ਜੇ ਗੱਠਜੋੜ ਹੁੰਦਾ ਹੈ, ਮੇਰੀ ਕੁਝ ਥੋੜ੍ਹੇ ਦਿਨ ਪਹਿਲਾਂ ਅਕਾਲੀ ਦਲ ਦੇ ਲੋਕ ਕੁਝ ਵਿਅਕਤੀਆਂ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਗੱਠਜੋੜ ਹੁੰਦਾ ਤਾਂ ਵਧੀਆ ਹੈ, ਮੁੜ ਕੇ ਵਾਪਸੀ ਹੋ ਸਕਦੀ ਹੈ। ਕੀ ਲੱਗਦਾ ਜੇ ਗੱਠਜੋੜ ਹੁੰਦਾ ਹੈ, ਤਿਆਰ ਹੈ ਫਿਰ ਪਾਰਟੀ ਕਰਨ ਵਾਸਤੇ?
ਦੇਖੋ, ਗੱਠਜੋੜ ਜਿਨ੍ਹਾਂ ਲੋਕਾਂ ਨੇ ਕਰਨਾ ਹੈ ਉਹ ਸਾਡੀ ਹਾਈ ਕਮਾਨ ਦਾ ਕੰਮ ਹੈ, ਲੇਕਿਨ ਮੈਂ ਇੱਕ ਪੰਜਾਬ ਦਾ ਹਿਤੈਸ਼ੀ ਹੋਣ ਦੇ ਨਾਤੇ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਗਠਬੰਧਨ ਹੁੰਦਾ ਹੈ ਤਾਂ ਨਿਸ਼ਚਿਤ ਤੌਰ 'ਤੇ ਲੋਕ ਜਿਹੜੇ ਹੈ ਅਕਾਲੀ ਭਾਜਪਾ ਸਰਕਾਰ ਦੇ ਟਾਈਮ ਕੀਤੇ ਹੋਏ ਕੰਮਾਂ ਨੂੰ ਯਾਦ ਕਰਦੇ ਹੋਏ, ਲੋਕਾਂ ਦਾ ਅੱਜ ਮਨ ਹੈ ਕਿ ਅੱਜ ਦੀ ਸਰਕਾਰ ਨਾਲੋਂ ਅਕਾਲੀ ਭਾਜਪਾ ਦੀ ਸਰਕਾਰ ਦੇ ਵਿੱਚ ਬਹੁਤ ਵੱਡਾ ਪੰਜਾਬ ਦਾ ਵਿਕਾਸ ਹੋਇਆ। ਚਾਹੇ ਆਪਾਂ ਸੜਕਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰ ਲਈਏ ਵੀ ਜਿਸ ਤਰੀਕੇ ਉੱਥੇ ਉਹਦਾ ਸੁੰਦਰੀਕਰਨ ਹੋਇਆ, ਇਹ ਸਾਰਾ ਅਕਾਲੀ ਭਾਜਪਾ ਸਰਕਾਰ ਦੇ ਹਿੱਸੇ 'ਚ ਆਉਂਦਾ। ਹੋਰ ਬਹੁਤ ਸਾਰੀਆਂ ਯਾਦਗਾਰਾਂ ਜਿਹੜੀਆਂ ਸਿੱਖ ਇਤਿਹਾਸ ਦੇ ਨਾਲ ਜੁੜੀਆਂ, ਵੱਡੇ ਘੱਲੂਘਾਰੇ ਦੀ ਗੱਲ ਕਰ ਲਈਏ, ਛੋਟੇ ਘੱਲੂਘਾਰੇ ਦੀ ਗੱਲ ਕਰ ਲਈਏ, ਸੋ ਬਹੁਤ ਸਾਰੀਆਂ, ਮਤਲਬ ਜੇ ਆਪਾਂ ਹਰ ਧਰਮ ਦੀ ਗੱਲ ਕਰੀਏ ਤੇ ਹਰ ਧਰਮ ਦਾ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਹੈ, ਜੇ ਅੰਮ੍ਰਿਤਸਰ ਸਾਹਿਬ ਗੱਲ ਕਰ ਲਈਏ ਉੱਥੇ ਸਥਾਨ ਬਣਿਆ ਆ, ਸਾਡੇ ਨਾਲ ਆ ਪਿੰਡ ਪੈਂਦਾ ਗੜ੍ਹਸ਼ੰਕਰ ਦੇ ਇਲਾਕੇ ਦੇ ਵਿੱਚ ਉੱਥੇ ਸਥਾਨ ਬਣਿਆ। ਸੋ ਮੈਂ ਸਮਝਦਾ ਕਿ ਅਕਾਲੀ ਭਾਜਪਾ ਸਰਕਾਰ ਦੇ ਟਾਈਮ ਜਿੱਥੇ ਪੰਜਾਬ ਦਾ ਵਿਕਾਸ ਹੋਇਆ, ਉੱਥੇ ਅਲੱਗ-ਅਲੱਗ ਧਰਮਾਂ ਦੇ ਪ੍ਰਤੀ ਵੀ ਸਰਕਾਰ ਨੇ ਆਪਣੀ ਜਿਹੜੀ ਆਸਥਾ ਉਹ ਪ੍ਰਗਟ ਕੀਤੀ। ਉਹਨਾਂ ਦੇ ਧਰਮ ਸਥਾਨਾਂ ਨੂੰ ਸੁੰਦਰੀਕਰਨ ਕੀਤਾ ਗਿਆ, ਉਹਨਾਂ ਦਾ ਵੱਡਾ ਵਿਕਾਸ ਜਿਹੜਾ ਕਰਾਇਆ ਗਿਆ ਹੈ।
ਜੇ ਗੱਠਜੋੜ ਹੋ ਗਿਆ ਫਿਰ ਵਧੀਆ ਗੱਲ ਹੈ।
ਦੇਖੋ, ਮੈਂ ਤਾਂ ਇਸ ਗੱਲ ਦਾ ਸਮਰਥਕ ਹਾਂ ਕਿ ਗੱਠਜੋੜ ਜਿਹੜਾ ਉਹ ਇਕੱਲਾ ਸਰਕਾਰ ਬਣਾਉਣ ਵਾਸਤੇ ਨਹੀਂ ਹੈ। ਇਹ ਗੱਠਜੋੜ ਜਿਹੜਾ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ, ਹਿੰਦੂ ਸਿੱਖ ਏਕਤਾ ਦਾ ਵੀ ਪ੍ਰਤੀਕ ਹੈ ਜਿਹੜਾ ਅਕਾਲੀ ਭਾਜਪਾ ਦਾ ਗੱਠਜੋੜ ਸੀਗਾ। ਸੋ ਨਿਸ਼ਚਿਤ ਤੌਰ 'ਤੇ ਅਕਾਲੀ ਭਾਜਪਾ, ਮੈਨੂੰ ਲੱਗਦਾ ਹੈ ਕਿ ਜਿੱਦਾਂ ਦੇ ਹਾਲਾਤ ਬਣਦੇ ਪਏ ਆ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਨਿਸ਼ਚਿਤ ਤੌਰ 'ਚ ਇਹ ਜਿਹੜਾ ਗੱਠਜੋੜ ਹੈ ਦੁਬਾਰਾ ਲੋਕਾਂ ਨੂੰ ਦੇਖਣ ਨੂੰ ਮਿਲੇਗਾ।
ਬਿਲਕੁਲ ਜੀ, ਬਾਠ ਸਾਹਿਬ ਉਹਨਾਂ ਨੇ ਅਲੱਗ-ਅਲੱਗ ਮੁੱਦਿਆਂ ਨੂੰ ਲੈ ਕੇ ਜਿੱਥੇ ਸਿੱਖ ਧਰਮ ਦੇ ਸੰਬੰਧ ਦੇ ਵਿੱਚ ਸਾਡੇ ਨਾਲ ਗੱਲਬਾਤ ਕੀਤੀ ਆ, ਭਾਵੇਂ ਵੱਡੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ, ਉੱਥੇ ਹੀ ਇਹਨਾਂ ਵੱਲੋਂ ਸਿਆਸੀ ਤੌਰ 'ਤੇ ਵੀ ਗੱਲਬਾਤ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜੇ ਅਕਾਲੀ ਔਰ ਭਾਜਪਾ ਦਾ ਮੁੜ ਗੱਠਜੋੜ ਹੁੰਦਾ ਹੈ ਤਾਂ ਪੰਜਾਬ ਦੇ ਜਿਹੜੇ ਖਾਸ ਕਰਕੇ ਹਿੰਦੂ ਸਿੱਖ ਭਾਈਚਾਰਾ ਏਕਤਾ ਜਿਹੜੀ ਸੀਗੀ ਉਹਨੂੰ ਮੁੜ ਤੇ ਜਿਹੜਾ ਇਹ ਲੀਹ ਤੇ ਲਿਆਂਦਾ ਜਾ ਸਕਦਾ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ ਸਾਹਿਬ।